ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਚੰਗੀ ਨੀਲੀ ਸੰਜਾਫ ਬੱਚੀ ਲੈ ਕੇ ਆਏ ਆ। ਸਾਰੀ ਡਿਟੇਲ ਵੀਡੀਓ ਦੇ ਵਿੱਚ ਦਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਅਕਸਰ ਹੀ ਆਪਾਂ ਚੰਗੀਆਂ ਬਣਨ ਵਾਲੀਆਂ ਵਛੇਰੀਆਂ ਜਾਂ ਘੋੜੀਆਂ ਲੈ ਕੇ ਆਉਂਦੇ ਹਾਂ ਸੇਲ ਲਈ, ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਵਛੇਰੀ ਦੇਖ ਰਹੇ ਹੋ, ਇਸ ਦੀ ਉਮਰ ਦੀ ਗੱਲ ਕਰੀਏ ਤਾਂ 7 ਮਹੀਨੇ ਇਸ ਦੀ ਉਮਰ ਹੋ ਚੁੱਕੀ ਹੈ। 7 ਮਹੀਨੇ ਇਸ ਵਛੇਰੀ ਦੀ ਜਿਹੜੀ ਉਮਰ ਹੈ, ਤੇ ਪਿਓ ਇਹਦਾ ਡਾਇਮੰਡ ਘੋੜਾ, ਡਾਇਮੰਡ ਆਪ ਆ ਗਿਆ ਦਾਰੇ ਦਾ, ਤੇ ਅੱਗਿਓਂ ਜਿਹੜਾ ਦਾਰਾ ਹੈ ਉਹ ਨੂਰੇ ਬਾਕਰਪੁਰ ਵਾਲੀ ਬਲੱਡ ਲਾਈਨ ਹੋ ਗਈ, ਤੇ ਪਿਓ ਕਣੀਓਂ ਹੋ ਗਈ ਨੂਰੇ ਬਾਕਰਪੁਰ ਵਾਲੀ ਬਲੱਡ ਲਾਈਨ। ਤੇ ਮਾਂ ਇਹਦੀ ਪ੍ਰਿੰਸ ਡੋਡਾਂ ਵਾਲੇ ਦੀ ਧੀ ਆ, ਤੇ ਉਹ 68 ਇੰਚ ਦੀ ਘੋੜੀ ਆ, ਨੀਲੀ ਚੰਬੀ ਘੋੜੀ ਆ 68 ਇੰਚ ਦੀ ਪ੍ਰਿੰਸ ਡੋਡਾਂ ਵਾਲੇ ਦੀ ਜਿਹੜੀ ਇਸ ਦੀ ਮਾਂ। ਤੇ ਇਹ ਵਛੇਰੀ ਜਿਹੜੀ ਆ ਬਹੁਤ ਚੰਗੀ ਹਾਈਟ ਕਰੂਗੀ ਆਉਣ ਵਾਲੇ ਸਮੇਂ 'ਚ, ਜਿਹੜੀ ਆ ਚੰਗੀ ਬਰੂਡ ਮੇਅਰ ਬਣ ਜੂਗੀ। ਤੇ ਬਾਕੀ ਤੁਸੀਂ ਕੁਆਲਿਟੀ ਵਛੇਰੀ ਦੀ ਦੇਖ ਸਕਦੇ ਹੋ, ਹੌਲੀ ਹੌਲੀ ਜਿਹੜੀ ਆ ਸੰਜਾਫ ਬਣਨੀ ਸ਼ੁਰੂ ਹੋ ਗਈ। ਤੇ ਨੁਕਰੇ, ਜੇ ਆਪਾਂ ਨੁਕਰੀ ਬਰੀਡ ਤੇ ਕੰਮ ਕਰਨਾ ਤਾਂ ਇਹ ਵਛੇਰੀ ਜਿਹੜੀ ਆ ਬੈਸਟ ਰਹੂਗੀ, ਕਿਉਂਕਿ ਪਿੱਛੋਂ ਬਲੱਡ ਲਾਈਨਾਂ ਬਹੁਤ ਸਟਰੋਂਗ ਨੇ ਤੇ ਚੰਗੇ ਖਾਨਦਾਨ ਦੀ ਵਛੇਰੀ ਆ, ਤੇ ਆਉਣ ਵਾਲੇ ਸਮੇਂ 'ਚ ਚੰਗੀ ਜਿਹੜੀ ਹਾਈਟ ਕਰੂਗੀ। ਇੱਕ ਵਧੀਆ ਬਰੂਡ ਮੇਅਰ ਬਣ ਕੇ ਤਿਆਰ ਹੋਣਾ ਇਸਨੇ ਆਉਣ ਵਾਲੇ ਸਮੇਂ ਦੇ ਵਿੱਚ। ਬਾਕੀ ਤੋਰਾ ਤੂਰਾ ਤੁਸੀਂ ਵਛੇਰੀ ਦਾ ਦੇਖ ਹੀ ਸਕਦੇ ਹੋ, 7 ਮਹੀਨੇ ਉਮਰ ਆ, ਉਸ ਹਿਸਾਬ ਨਾਲ ਹਾਈਟ ਜਿਹੜੀ ਆ ਬਹੁਤ ਚੰਗੀ ਕਰ ਰਹੀ ਆ। ਤੇ ਮਾਲਕ ਦਾ ਨੰਬਰ ਆ ਜਿਹੜਾ ਸਕਰੀਨ ਤੇ ਸ਼ੋਅ ਕਰ ਦਿੰਨੇ ਆ, ਜ਼ਿਆਦਾ ਜਾਣਕਾਰੀ ਲਈ ਤੁਸੀਂ ਮਾਲਕ ਨਾਲ ਕੰਟੈਕਟ ਕਰ ਸਕਦੇ ਹੋ। ਰੇਟ ਵਗੈਰਾ ਦੀ ਗੱਲਬਾਤ ਜਿਹੜੀ ਆ ਫੋਨ ਤੇ ਹੋਊਗੀ। ਜਿੰਨੀ ਕੁ ਜਾਣਕਾਰੀ ਮਾਲਕ ਨੇ ਆਪਾਂ ਨੂੰ ਦੱਸੀ ਸੀਗੀ, ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੱਸਤੀ। ਜੇ ਕੋਈ ਜਾਣਕਾਰੀ ਰਹਿੰਦੀ ਹੋਈ ਤਾਂ ਮਾਲਕ ਨਾਲ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵਛੇਰੀ ਖਰੀਦਣ ਲਈ ਕਰ ਲਿਓ ਸੰਪਰਕ, ਨੰਬਰ ਚੱਲੀ ਜਾਂਦਾ ਸਕਰੀਨ ਤੇ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ, ਧੰਨਵਾਦ ਜੀ।